ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਆ ਵੀਡੀਓ ਮੈਂ ਦੂਜੀ ਪਾ ਰਿਹਾ। ਜਦੋਂ ਆ ਬੀਬੀ ਅੰਜੂ ਵਰਮਾ, ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ ਆ ਜਿਹੜੇ, ਯਾਰ ਚਾਪਲੂਸੀ ਦੀ ਵੀ ਹੱਦ ਹੁੰਦੀ ਆ। ਮੈਡਮ, ਤੁਸੀਂ ਤੇ ਇੱਕ ਮੈਡੀਕਲ ਰਿਪੋਰਟ ਨਹੀਂ, ਇੱਕ ਧੀ ਦੀ, ਮੇ- ਮੇਰੀ ਧੀ ਦੀ ਮੈਡੀਕਲ ਰਿਪੋਰਟ ਹੀ ਨਹੀਂ ਤੁਸੀਂ ਲੈ ਸਕੇ, ਹੋਰ ਤੇ ਤੁਸੀਂ ਕੀ ਕਰਨਾ ਸੀ? ਤੁਸੀਂ ਸਹੁੰ ਖਾਧੀ ਆ ਵੀ ਤਰਨ ਤਾਰਨ ਨਾਲ ਗੱਦਾਰੀ ਕਰਨੀ ਕਰਨੀ ਆ ਤੇ ਲੀਡਰ ਬਣਨਾ, ਜਿੱਦਾਂ ਮਰਜ਼ੀ ਸਾਨੂੰ ਬਣਾ ਦਿਓ, ਜਿੰਨੇ ਮਰਜ਼ੀ ਤਰਨ ਤਾਰਨ ਦੇ ਹਿੱਤਾਂ ਦੀ, ਜਿੰਨੇ ਮਰਜ਼ੀ ਤਰਨ ਤਾਰਨ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਬਲੀ ਦੇ ਦਿਓ, ਲੀਡਰ ਸਾਨੂੰ ਬਣਾ ਦਿਓ ਤਗੜੇ ਹੋ ਕੇ ਕਿਸੇ ਤਰ੍ਹਾਂ। ਮੁੱਦੇ ਨਾ ਚੁੱਕਿਓ। ਖੈਰ ਚਲੋ, ਮੈਂ ਉਹ ਵਿਸ਼ੇ ਤੋਂ ਨਹੀਂ ਭਟਕਣਾ ਚਾਹੁੰਦਾ। ਵੀਰੋ, ਚਾਰ ਦਿਨ ਪਹਿਲਾਂ ਜਦੋਂ ਸਰਦਾਰ ਭਗਵੰਤ ਮਾਨ ਦੀ newly married wife, newly married ਤੇ ਨਹੀਂ, ਹੁਣ ਤਾਂ ਬੱਚਾ ਵੀ ਹੋ ਗਿਆ, ਸੈਕਿੰਡ ਵਾਈਫ ਚੋਣ ਪ੍ਰਚਾਰ ਕਰ ਰਹੀ ਸੀ। ਪਹਿਲੀ ਪਤਨੀ ਨੇ ਉਹਨਾਂ ਨੇ ਉਹਨਾਂ ਨੇ ਬੜਾ ਭਗਵੰਤ ਮਾਨ ਜੀ ਲਈ ਚੋਣ ਪ੍ਰਚਾਰ ਕੀਤਾ ਪਹਿਲੀਆਂ ਇਲੈਕਸ਼ਨ 'ਚ ਜਦੋਂ ਲੋਕ ਸਭਾ ਦੀਆਂ ਹੁੰਦੀਆਂ। ਹੁਣ ਦੀ ਪਤਨੀ ਵੀ ਲੱਗੀ ਆ, ਕਿਉਂਕਿ ਪਤਨੀਆਂ ਨੂੰ ਇਹ ਕਰਨਾ ਹੀ ਪੈਂਦਾ। ਹੈਗੀ ਬੱਚੀ ਆ ਮੇਰੀ, ਉਹ ਧੀ ਆ ਮੇਰੀ, ਮੇਰੀਆਂ ਧੀਆਂ ਵਰਗੀ ਆ। ਉਹ ਜੇ ਚੋਣ ਪ੍ਰਚਾਰ ਕਰੇ ਤੇ ਮੈਂ ਇਹੋ ਹੀ ਵੀਡੀਓ ਬਣਾਈ ਜਿਹੜੀ ਆ ਪਾਈਆਂ ਕਿ ਆਹ ਜਿਹੜਾ ਕਲਰਕ ਦੀ ਜ- ਮਰਿਆ ਆ ਚਾਰ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਦੀ ਗੱਲ ਆ, ਜਸਟ ਚਾਰ ਦਿਨ, ਜਸਟ ਫੋਰ ਡੇਜ਼ ਬੈਕ। ਇਹਦੇ ਲਈ ਜ਼ਿੰਮੇਵਾਰ ਫਿਕਸ ਹੋਊਗੀ। ਕੌਣ ਜ਼ਿੰਮੇਵਾਰ ਹੈ, ਕਿਹੜੇ ਹਾਲਾਤ ਪ- ਜ਼ਿੰਮੇਵਾਰ ਆ? ਹੁਣ ਇੱਕ ਅਧਿਆਪਕ ਨੇ ਕਤਲ, ਮ- ਅਧਿਆਪਕ ਨੇ ਮਰ ਗਿਆ, ਉਹਦੇ ਲਈ ਵੀ ਜ਼ਿੰਮੇਵਾਰੀ ਫਿਕਸ ਹੋਊਗੀ। ਮੇਰੇ ਨਾਲ ਇਹ ਵਰਤਾਰਾ ਹੋਇਆ, ਜ਼ਿੰਮੇਵਾਰੀ ਫਿਕਸ ਹੋਊਗੀ। ਝਾੜੂ ਵਾਲਿਓ, ਤੁਹਾਨੂੰ ਬੁਰਕੀਆਂ ਤੇ ਮਾਨ ਪਾਉਣ ਲੱਗਾ, ਤੁਸੀਂ ਬੜੇ ਖੁਸ਼ ਜੇ ਸਾਨੂੰ ਉਹਦੇ ਮਿਲ ਜਾਣੇ ਆ। ਅੱਜ ਜ਼ਮੀਨੀ ਹਕੀਕਤ ਵੇਖੋ, ਤੁਸੀਂ ਵੀ ਉਹਦਾ ਸ਼ਿਕਾਰ ਹੋ ਜਾਣਾ ਜੇ। ਤਗੜੇ ਹੋ ਕੇ ਪੰਜਾਬ ਦੀ ਜ਼ਮੀਨੀ ਹਕੀਕਤ ਨੂੰ ਬਦਲੀਏ, ਇਹਨਾਂ ਝਾੜੂ ਵਾਲਿਆਂ ਨੇ ਬਦਲਣਾ। ਤੇ ਆਹ ਜਿਹੜਾ ਆਤੰ ਚੌਹਾਂ ਦਿਨਾਂ 'ਚ ਦੋ ਘਟਨਾਵਾਂ ਹੋ ਗਈਆਂ, ਇੱਕ ਕਲਰਕ ਮਰ ਗਿਆ, ਇੱਕ ਅਧਿਆਪਕ ਮਰ ਗਿਆ, ਇਹਦੇ ਲਈ ਜ਼ਿੰਮੇਵਾਰੀ ਫਿਕਸ ਹੋਵੇ। ਨੰਬਰ ਦੋ ਤੇ ਕਿਹੜੇ ਹਾਲਾਤ ਮੇਰੇ ਨਾਲ ਵੀ ਉਹ ਵਾਪਰੀ ਆ, ਇੱਕ ਲੇਬਰ ਕਮਿਸ਼ਨਰ ਨਾਲ ਵਾਪਰਨ ਡਈ ਆ, ਉਹਨਾਂ ਧੱਕਾ ਹੋਇਆ, ਅਜੇ ਤੱਕ ਹੋ ਰਿਹਾ, ਪਾਸਟ ਵਿੱਚ ਹੁੰਦਾ ਰਿਹਾ, ਹੁਣ ਵੀ ਹੋ ਰਿਹਾ, ਗਾਂਹ ਵੀ ਹੋਣਾ, ਨਹੀਂ ਰੁਕਣਾ ਇਹ ਆਤਮ ਹੱਤਿਆਵਾਂ ਦਾ ਸਿਲਸਿਲਾ। ਆਓ ਤਗੜੇ ਹੋ ਕੇ ਇਹਨੂੰ ਰੋਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।